ਸੜਕ ਮੁਰੰਮਤ ਦੀ ਵਾਇਰਲ ਹੋ ਰਹੀ ਇਹ ਵੀਡੀਓ ਜ਼ਿਲ੍ਹਾ moga ਦੇ ਹਲਕਾ ਧਰਮਕੋਟ ਤੋਂ ਨਿਕਲ ਕੇ ਸਾਹਮਣੇ ਆਈ ਹੈ। ਸੋਸ਼ਲ ਮੀਡੀਆ ਤੇ ਇਸ ਵੀਡੀਓ ਨੂੰ ਲੋਕਾਂ ਵੱਲੋਂ ਖੂਬ ਸ਼ੇਅਰ ਕੀਤਾ ਜਾ ਰਿਹਾ ਹੈ। ਹਲਕੇ ਦੇ ਕਈ ਪਿੰਡਾਂ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਕਰੀਬ ਅੱਠ ਲੱਖ ਰੁਪਏ ਦੀ ਰਾਸ਼ੀ ਇਕੱਤਰ ਕਰਕੇ ਆਪਣੇ ਪਿੰਡਾਂ ਨੂੰ ਜੋੜਦੀ ਇਸ ਸੜਕ ਦੀ ਮੁਰੰਮਤ ਆਪ ਹੀ ਕੀਤੀ। ਇਸ ਸੇਵਾ ਵਿੱਚ ਇਲਾਕੇ ਦੇ ਪ੍ਰਵਾਸੀ ਪੰਜਾਬੀਆਂ ਨੇ ਵੀ ਮਾਲੀ ਮਦਦ ਦੇ ਵਿੱਚ ਹਿੱਸਾ ਪਾਇਆ। ਪਰ ਇਸ ਵੀਡੀਓ ਨੇ ਸੂਬੇ ਦੀ ਮੌਜੂਦਾ ਆਪ ਸਰਕਾਰ ਦੇ ਬਦਲਾਅ ਦੇ ਦਾਅਵਿਆਂ ਦੀ ਪੋਲ ਵੀ ਖੋਲ੍ਹ ਕੇ ਰੱਖ ਦਿੱਤੀ ਹੈ, ਕਿਉਂਕਿ ਲੁਧਿਆਣਾ ਮੁੱਖ ਮਾਰਗ ਤੋਂ ਚੁਗਾਵਾਂ, ਕਪੂਰੇ ਤੇ ਪਿੰਡਰ ਕਲਾਂ ਪਿੰਡਾਂ ਤੱਕ ਜਾਂਦੀ ਇਸ ਸੜਕ ਸਣੇ ਸੂਬੇ ਦੀਆਂ ਬਾਕੀ ਸੜਕਾਂ ਦੀ ਸਾਰ ਅਜੇ ਤੱਕ ਸਰਕਾਰ ਨੇ ਨਹੀਂ ਲਈ, ਜਦੋਂ ਕਿ ਢਾਈ ਸਾਲਾਂ ਦਾ ਸਮਾਂ ਲੰਘ ਚੁੱਕਿਆ ਹੈ। ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਸੂਬੇ ਦੀਆਂ ਸੜਕਾਂ ਦੇ ਕਿੰਨੇ ਮਾੜੇ ਹਾਲਾਤ ਨੇ। ਜੇ ਕਿਧਰੇ ਮੀਂਹ ਪੈ ਜਾਵੇ ਤਾਂ ਸੜਕਾਂ ਛੱਪੜ ਦਾ ਰੂਪ ਧਾਰ ਲੈਂਦੀਆਂ ਨੇ ਤੇ ਰਾਹਗੀਰਾਂ ਨੂੰ ਸਮਝ ਹੀ ਨਹੀਂ ਆਉਂਦਾ ਕਿ ਸੜਕ ਵਿੱਚ ਟੋਏ ਨੇ ਜਾਂ ਟੋਇਆਂ ਦੇ ਵਿੱਚ ਸੜਕ। ਤਸਵੀਰਾਂ ਸੜਕਾਂ ਤੇ ਮੰਦੜੇ ਹਾਲ ਦੀ ਹਕੀਕਤ ਆਪ ਬਿਆਨ ਕਰ ਰਹੀਆਂ ਨੇ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡਾਂ ਨੂੰ ਜੋੜਦਾ ਪੰਜ ਕਿਲੋਮੀਟਰ ਸੜਕ ਦਾ ਇਹ ਟੋਟਾ ਦੋ ਹਲਕਿਆਂ ਧਰਮਕੋਟ ਅਤੇ ਨਿਹਾਲ ਸਿੰਘ ਵਾਲਾ ਦੀ ਹੱਦ ਦੇ ਵਿੱਚ ਆਉਂਦਾ ਹੈ, ਪਰ ਢਾਈ ਸਾਲਾਂ ਦਾ ਸਮਾਂ ਲੰਘ ਜਾਣ ਦੇ ਬਾਵਜੂਦ ਦੋਹਾਂ ਹਲਕਿਆਂ ਦੇ ਵਿਧਾਇਕਾਂ ਨੇ ਇਸ ਸੜਕ ਦੀ ਸਾਰ ਨਹੀਂ ਲਈ।
ਜੇ ਆਪਾਂ ਵੋਟਾਂ ਪਾਉਂਦੇ ਆ, ਵੋਟਾਂ ਕਾਸ ਨੂੰ ਪਾਉਂਦੇ ਆ? ਜੇ ਸਰਕਾਰ ਚੁਣਦੇ ਕਾਸ ਨੂੰ ਚੁਣਦੇ ਆ? ਹੋਰ ਕੋਈ ਆਪਾਂ ਘਰੇ ਤਾਂ ਨਹੀਂ ਕੁਛ ਕਰਾਉਣਾ, ਆਪਾਂ ਤਾਂ ਜੋ ਨਿੱਜੀ ਕੰਮ ਆ ਸੜਕਾਂ ਰੋਡਾਂ ਦਾ ਹੀ ਆ ਜਾਂ ਡਿਵੈਲਪਮੈਂਟ ਗਲੀਆਂ ਨਾਲੀਆਂ ਦੀ। ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ, ਕੁਛ ਨਹੀਂ ਕੀਤਾ, ਕੇਵਲ ਤੇ ਕੇਵਲ ਪ੍ਰਚਾਰ ਆ, ਝੂਠੇ ਪਰਚੇ ਕਰਾਈ ਜਾਂਦੇ ਆ। ਆ ਕੌਂਸਲਰ ਦਾ ਦੇਖ ਲਓ ਕੀ ਬੁਰਾ ਹਾਲ ਆ, ਨਗਰ ਪੰਚਾਇਤਾਂ ਦਾ ਕੀ ਹਾਲ ਆ, ਆਉਣ ਵਾਲੇ ਸਮੇਂ ਦਾ ਕੁਛ ਨਹੀਂ, ਬਸ ਧੱਕਾ ਹੀ ਕਰੀ ਜਾਂਦੇ ਆ। ਰੋਡਾਂ ਲਈ ਕੋਈ ਧਿਆਨ ਨਹੀਂ। ਸਾਡੇ ਐਨ ਆਰ ਆਈ ਵੀਰਾਂ ਨੇ ਇੰਨਾ ਮਹਿਸੂਸ ਕੀਤਾ, ਜਿਹੜਾ ਕਿ ਪੱਥਰੀ ਦਾ ਇਲਾਜ ਆ, ਕਪੂਰੇ ਤੇ ਲਾ ਕੇ ਮਹਿਣੇ ਤੀਕ ਪੱਥਰੀ ਦਾ ਇਲਾਜ ਸੀ, ਕਹਿੰਦਾ ਵਾ ਪੱਥਰੀ ਬਾਹਰ ਆ ਜਾਂਦੀ ਸੀਗੀ, ਇੰਨਾ ਰੋਡ ਦਾ ਬੁਰਾ ਹਾਲ ਸੀ। ਇਹ ਸਾਡੇ ਐਨ ਆਰ ਆਈ ਵੀਰਾਂ ਤੇ ਨੌਜਵਾਨ ਵੀਰਾਂ ਨੇ, ਸਾਰੇ ਚਗਾਵਾਂ ਨਗਰ ਨੇ, ਕਪੂਰੇ ਨਗਰ ਦੇ ਵੀਰਾਂ ਨੇ ਬਹੁਤ ਸਾਰੇ ਹੈਲਪ ਕਰਕੇ, ਦਿਨ ਪੋ ਰਾਤ ਕਰਕੇ ਇਹ ਸਾਡਾ ਨਪੇਰੇ ਚਾੜਿਆ। ਅਸੀਂ ਐਨ ਆਰ ਆਈ ਵੀਰਾਂ ਦਾ ਤੇ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਰ ਨਗਰ ਦਾ ਹਰ ਬੰਦਾ ਐਮ ਐਲ ਏ ਕੋਲੇ ਜਾ ਕੇ ਥੱਕ ਗਿਆ, ਢੋਸ ਸਾਹਿਬ ਕੋਲੇ ਚਲੇ ਗਏ ਆ, ਮਨਜੀਤ ਕੋਲੇ ਤੱਕ ਵੀ ਪਹੁੰਚ ਕਰ ਲਈ ਆ, ਵਿਧਾਨ ਸਭਾ 'ਚ ਮਸਲਾ ਉਠਾ ਲਿਆ, ਕੀਤਾ ਕੁਛ ਨਹੀਂ। ਹੁਣ ਉਹਨਾਂ ਨੇ ਇੱਕ ਤੋਹਫਾ ਸਾਨੂੰ ਦੇ ਦਿੱਤਾ ਕਿ ਉਹ ਸਾਡਾ ਪਿੰਡ, ਸਾਡੇ ਚਾਰ ਪਿੰਡ ਪੰਜ ਉਹਨਾਂ ਨੇ ਛੱਡ ਦਿੱਤੇ ਆ। ਹੁਣ ਉਹ ਭੋਗ ਤੋਂ ਆਉਣੋਂ ਵੀ ਬੰਦ ਆ, ਹੁਣ ਉਹ ਹਰ ਮਸਲੇ ਆਉਣੇ, ਹੁਣ ਉਹ ਮੇਲਿਆਂ ਤੇ ਆਉਣੋਂ ਵੀ ਬੰਦ ਹੋ ਗਏ ਨੇ।
ਹੁਣ ਉਹ ਇਹਨਾਂ ਨੂੰ ਜਮਾਂ ਲਾਵਾਰਸ ਹੋ ਚੁੱਕੇ ਨੇ। ਪੂਰੇ ਪੰਜਾਬ ਦੀ ਸੜਕਾਂ ਦੀ ਹਾਲਤ ਜੀ ਇਹੋ ਹੀ ਹੋ ਚੁੱਕੀ ਆ। ਮੈਂ ਜੀਰੇ ਤੋਂ ਆ ਰਿਹਾ ਵਾਂ, ਤੁਸੀਂ ਐਂ ਦੇਖ ਲਓ ਵੀ ਜੀਰਾ ਇਕੱਲਾ ਕੋਟ ਈਸੇ ਖਾਂ ਹੋ ਕੇ ਜੀਰਾ ਜਾ ਸਕਦੇ ਆ ਤੁਸੀਂ। ਮੈਨੂੰ ਕਿਸੇ ਪਾਸੇ ਦੀ ਜੀਰੇ ਲੈ ਜਾਓ, ਤਲਵੰਡੀ ਵੱਲੀ ਦੀ ਲੈ ਜਾਓ, ਇੱਧਰ ਦੀ ਲੈ ਜਾਓ, ਕਿਤੇ ਪਾਸੇ ਤੁਸੀਂ ਜੀਰੇ ਨਹੀਂ ਜਾ ਸਕਦੇ। ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਦਾ ਆਹ ਹਾਲ ਆ। ਪਿੰਡਾਂ ਦਾ ਤਾਂ ਸਾਡਾ ਬਹੁਤ ਹੀ ਤਰਸਯੋਗ ਹਾਲ ਆ ਜੀ। ਸਾਡੇ ਪਿੰਡ ਨੂੰ ਚਾਰ ਸੜਕਾਂ ਆਉਂਦੀਆਂ, ਮਰੀਜ਼ ਰਾਤ ਨੂੰ ਕੋਈ ਤੰਗ ਆ ਗਿਆ ਤੇ ਸਾਡੇ ਪਿੰਡੋਂ ਲਿਜਾਣ ਦਾ ਕੋਈ ਸਾਧਨ ਨਹੀਂ ਬਣਦਾ ਜੀ। ਕਿਸੇ ਨੇ ਗਰੀਬ ਨੇ ਗੱਡੀ ਵੀ ਮੰਗੀ ਤੇ ਗੱਡੀ ਵਾਲਾ ਹਾਂ ਨਹੀਂ ਕਹਿੰਦਾ ਸੜਕਾਂ ਵੇਖ ਕੇ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਵਿਕਾਸ ਬਹੁਤ ਹੋ ਰਿਹਾ ਪਿੰਡਾਂ ਦੇ ਵਿੱਚ।
ਮੁੱਖ ਮੰਤਰੀ ਦਾ ਵਿਕਾਸ ਜੀ ਦੇਖਿਆ ਹੀ ਜਾਂਦਾ। ਮੁੱਖ ਮੰਤਰੀ ਨੇ ਜੋ ਤਵਾ ਲਾਉਣਾ ਸੀ ਉਹ ਛੱਡਿਆ ਨਹੀਂਗਾ, ਕੰਮ ਉਹਨੇ ਕੀਤਾ ਕੋਈ ਨਹੀਂ।
ਉਧਰ ਹਲਕਾ ਧਰਮਕੋਟ ਤੋਂ ਅਕਾਲੀ ਦਲ ਦੇ ਹਲਕਾ ਇੰਚਾਰਜ ਬਰਜਿੰਦਰ ਸਿੰਘ ਮੱਖਣ ਬਰਾੜ ਨੇ ਸੜਕ ਦੀ ਮੁਰੰਮਤ ਕਰਵਾਉਣ ਵਾਲੇ ਨੌਜਵਾਨਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਉਹਨਾਂ ਦੱਸਿਆ ਕਿ ਅਕਾਲੀ ਸਰਕਾਰ ਵੇਲੇ ਬਣੀ ਸੜਕ ਦੀ ਨਾ ਤਾਂ ਕਾਂਗਰਸ ਸਰਕਾਰ ਨੇ ਸਾਰ ਲਈ ਤੇ ਨਾ ਹੀ ਹੁਣ ਦੀ ਸਰਕਾਰ ਨੇ, ਜੋ ਸੂਬੇ ਵਿੱਚ ਵੱਡੇ ਬਦਲਾਵ ਦਾ ਲੋਲੀਪੌਪ ਲੋਕਾਂ ਨੂੰ ਦੇ ਕੇ ਸੱਤਾ ਦਾ ਸੁੱਖ ਮਾਣ ਰਹੀ ਹੈ।
ਇਹ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਵੀ ਜਿਹੜੀਆਂ ਐਡੀਆਂ ਸੜਕਾਂ ਜਿਹੜੀਆਂ ਸਾਡੇ ਨਗਰਾਂ ਨੂੰ, ਮੇਨ ਨਗਰਾਂ ਨੂੰ ਜਿਹੜੀਆਂ ਜੋੜਦੀਆਂ, ਔਰ ਉਹਨਾਂ ਨੂੰ ਤਕਰੀਬਨ ਲੋਕਾਂ ਨੇ ਆਪਦੀ ਜੇਬ ਵਿੱਚੋਂ ਜੇ ਖਰਚ ਕਰਕੇ ਹੀ ਉਹ ਰਿਪੇਅਰ ਕਰਾਉਣਾ, ਤੇ ਫਿਰ ਸਰਕਾਰਾਂ ਕਹਿੰਦੀਆਂ ਸੀ ਬਦਲਾਅ, ਕਿਹੜੇ ਬਦਲਾਅ ਦੀ ਗੱਲ ਕਰਦੀਆਂ? ਇੱਕ ਹਜ਼ਾਰ ਕਰੋੜ ਰੁਪਈਆ ਹਰ ਮਹੀਨੇ ਲੋਨ ਲੈਂਦੀ ਆ ਪੰਜਾਬ ਸਰਕਾਰ, ਤੇ ਜਿਹੜੇ ਮਹੀਨੇ ਕੋਈ ਮਿਸ ਹੋ ਜਾਂਦਾ ਤਾਂ ਅਗਲੇ ਮਹੀਨੇ ਦੋ ਹਜ਼ਾਰ ਕਰੋੜ ਦਾ ਲੈ ਲੈਂਦੀ ਆ। ਔਰ ਜੇ ਇੰਨੇ ਪੈਸੇ ਉਹ ਕਿੱਧਰ ਜਾ ਰਹੇ ਆ? ਜੇ ਸਾਡੀਆਂ ਅੱਜ ਸੜਕਾਂ ਨੂੰ ਭਾਵੇਂ ਕਪੂਰਿਆਂ ਦੀ ਆ, ਤਲਵੰਡੀ ਬਘੇਰੀਆਂ ਨੂੰ ਜਾਂਦੀ ਆ, ਰੌਲੀਓਂ ਜਾਂਦੀ ਕੋਈ ਸੜਕ, ਸਾਰੀਆਂ ਟੁੱਟੀਆਂ ਪਈਆਂ। ਇਹ ਅਕਾਲੀ ਦਲ ਦੀ ਸਰਕਾਰ ਵੇਲੇ ਬਣੀਆਂ ਸੀ ਔਰ ਉਦੋਂ ਨਿਯਮ ਹੁੰਦਾ ਸੀ ਵੀ ਤਿੰਨਾਂ ਸਾਲਾਂ ਬਾਅਦ ਪੂਰੀ ਰਿਪੇਅਰ ਹੋਣੀ ਆ, ਪੂਰਾ ਪ੍ਰੀਮਿਕਸ ਯੂਰੀਆ ਪੈਣਾ। ਪਰ ਹੁਣ ਤਾਂ ਅੱਠ ਅੱਠ ਸਾਲਾਂ ਬਾਅਦ, ਸੱਤਾਂ ਸੱਤਾਂ ਸਾਲਾਂ ਬਾਅਦ ਵੀ ਪ੍ਰੀਮਿਕਸ ਜਾਂ ਕੋਈ ਪੱਚ ਨਹੀਂ ਲੱਗਦੇਗੇ। ਬਹੁਤ ਅਫਸੋਸ ਨਾਲ ਇਹ ਗੱਲ ਕਹਿਣੀ ਪੈਂਦੀ ਆ। ਅੱਜ ਬੜੇ ਦੁਖੀ ਹਿਰਦੇ ਨਾਲ ਨੌਜਵਾਨਾਂ ਨੇ ਇਕੱਠੇ ਹੋ ਕੇ ਆਪਦੇ ਵੱਲੋਂ, ਖਾਸ ਕਰਕੇ ਐਨ ਆਰ ਆਈਆਂ ਦੀ ਮਦਦ ਨਾਲ, ਪਿੰਡ ਦੀ ਮਦਦ ਨਾਲ, ਭਾਵੇਂ ਕਿਸੇ ਵੀ ਪਾਰਟੀ ਦਾ, ਮੈਂ ਦਿਲੋਂ ਧੰਨਵਾਦ ਕਰਦਾ ਨੌਜਵਾਨਾਂ ਦਾ ਜਿਨ੍ਹਾਂ ਨੇ ਪੱਚ ਲਾਏ। ਜੇ ਕੋਈ ਬਿਮਾਰ ਠਮਾਰ ਵੀ ਇਹ ਸੜਕ ਤੇ ਲੰਘਦਾ ਸੀ, ਅੱਧਾ ਬਿਮਾਰ ਤਾਂ ਸੜਕ ਹੀ ਕਰ ਦਿੰਦੀ ਸੀ। ਚਗਾਵਾਂ ਤੋਂ ਗਾਹਾਂ ਟੋਟੇ ਦਾ ਤਾਂ ਇੰਨਾ ਬੁਰਾ ਹਾਲ ਆ ਵੀ ਰਹੇ ਰੱਬ ਦਾ ਨਾਂ। ਬਹੁਤ ਤਕੜਾ ਮਾਰਕਾ ਜਿਹੜਾ ਨੌਜਵਾਨਾਂ ਨੇ ਮਾਰਿਆ। ਅੱਜ ਘੋਲਡੂ ਸੀਮੈਂਟ ਦਾ ਪਾ ਕੇ ਤਕਰੀਬਨ ਨਵੀਂ ਤਾਂ ਨਹੀਂ ਬਣਦੀ ਹੁੰਦੀ ਐ ਸੜਕ, ਪਰ ਫਿਰ ਵੀ ਟੋਟੇ ਨੂੰ ਪੂਰਾ ਸਹੀ ਸਲਾਮਤ ਮੁਰੰਮਤ ਕਰਕੇ ਲੋਕਾਂ ਦੀ ਸਹਾਇਤਾ ਵਾਸਤੇ ਅੱਜ ਉਹਨਾਂ ਨੇ ਅਰਪਣ ਕੀਤਾ। ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਔਰ ਬੇਨਤੀ ਕਰਦੇ ਹਾਂ ਨੌਜਵਾਨ ਭਰਾਵਾਂ ਨੂੰ ਕਿ ਤੁਹਾਡਾ ਪੂਰਾ ਸਹਿਯੋਗ ਕਰਾਂਗੇ।
ਸੋ ਤੁਸੀਂ ਸਮਝ ਹੀ ਸਕਦੇ ਹੋ ਕਿ ਸੜਕਾਂ ਦੀ ਮੁਰੰਮਤ ਨਾ ਹੋਣ ਕਰਕੇ ਲੋਕਾਂ ਨੂੰ ਆਵਾਜਾਈ 'ਚ ਕਿੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਤਾਂ ਸ਼ੁਕਰ ਹੈ ਕਿ ਪ੍ਰਵਾਸੀ ਪੰਜਾਬੀ ਆਪਣੇ ਪਿੰਡਾਂ ਦੀ ਸਾਰ ਲੈਂਦੇ ਰਹਿੰਦੇ ਨੇ ਤੇ ਉਹਨਾਂ ਵੱਲੋਂ ਭੇਜੀ ਮਾਲੀ ਮਦਦ ਦੇ ਨਾਲ ਹੀ ਇਸ ਸੜਕ ਦੀ ਮੁਰੰਮਤ ਸੰਭਵ ਹੋ ਸਕੀ ਹੈ। ਸਵਾਲ ਪਰ ਵੱਡਾ ਇਹ ਹੈ ਕਿ ਪੰਜਾਬੀਆਂ ਨੂੰ ਬਦਲਾਅ ਦਾ ਨਾਅਰਾ ਦੇ ਕੇ ਵੋਟਾਂ ਲੈਣ ਵਾਲੀ ਆਪ ਸਰਕਾਰ ਦੇ ਵਿਧਾਇਕ ਦੀ ਜਵਾਬਦੇਹੀ ਆਖਿਰ ਕੌਣ ਤੈਅ ਕਰੇਗਾ? Sarabjit Rauli, P T C News, Moga.